ਸਤਿਗੁਰੂ ਪਿਤਾ ਨਾਲ ਜੋ ਵੀ ਕਰਨਾ ਹੈ, ਇਮਾਨਦਾਰੀ ਨਾਲ ਕਰਨਾ। ਪੂਰਾ ਕੋਸ਼ਿਸ਼ ਕਰਨੀ ਕਿ ਮੈਂ ਜੋ ਕਰਨਾ ਹੈ, ਇਮਾਨਦਾਰੀ ਨਾਲ ਕਰਨਾ, ਬੇਈਮਾਨੀ ਨਹੀਂ ਕਰਨੀ। ਨਿਤਨੇਮ ਕਰਦਿਆਂ, ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ ਬੇਈਮਾਨੀ ਨਹੀਂ ਕਰਨੀ, ਲੋਕ ਵਿਖਾਵਾ ਨਹੀਂ ਕਰਨਾ, ਲੋਕਾਂ ਨੂੰ ਨਹੀਂ ਪਤਿਆਉਣਾ, ਸਿਰਫ ਆਪਣੇ ਪਿਆਰੇ ਦੇ ਰੰਗ 'ਚ ਚੱਲਣਾ। ਦੂਜਾ, ਪਿਆਰੇ ਜੀ ਦੀ ਬਾਣੀ ਸਰੂਪ ਜੋ ਸਤਿਗੁਰੂ ਦਾ ਰੰਗ ਹੈ, ਉਸ ਨੂੰ ਵਾਕਈ ਹੀ ਅੰਦਰ ਦ੍ਰਿੜ ਕਰਨਾ, ਅੰਦਰ ਧਾਰਨ ਕਰਨਾ। ਸਿਰਫ ਸੁਣ ਕੇ, ਗਾ ਕੇ ਨਹੀਂ ਚਲੇ ਜਾਣਾ। ਭਾਈ ਗੁਰਦਾਸ ਜੀ ਬੜਾ ਸੋਹਣਾ ਕਹਿੰਦੇ ਨੇ, ਕਹਿੰਦੇ, ਵੈਦ ਤੋਂ ਤੇ ਪੁੱਛਦਾ ਏਂ ਕਿ ਮੇਰੇ ਰੋਗ ਦਾ ਦਾਰੂ ਕੀ ਏ, ਦਵਾ ਕੀ ਏ, ਪਰ ਸੰਜਮ ਦੇ ਨਾਲ ਖਾਂਦਾ ਨਹੀਂ, ਦੱਸ ਤੇਰਾ ਰੋਗ ਕਿਵੇਂ ਮਿਟੇਗਾ? ਤੂੰ ਪੁੱਛਦਾ ਏਂ ਪਿਆਰਿਆਂ ਨੂੰ ਕਿ ਰਸਤਾ ਦੱਸੋ ਉਸ ਪ੍ਰਭੂ ਦੇ ਮਾਰਗ ਦਾ, ਪਰ ਉਸ ਮਾਰਗ ਤੇ ਪੈਰ ਨਹੀਂ ਧਰਦਾ। ਦੱਸ ਉਸ ਮੰਜ਼ਲ ਤੱਕ, ਉਸ ਪਿਆਰੇ ਦੇ ਮਿਲਾਪ ਤੱਕ ਕਿਵੇਂ ਪਹੁੰਚਿਆ ਜਾਏਗਾ? ਪੁੱਛਦਾ ਏਂ ਸੁਹਾਗਣਾਂ ਤੋਂ ਕਿ ਪ੍ਰਭੂ ਨੂੰ, ਉਸ ਪਿਆਰੇ ਨੂੰ ਰਜਾਈਦਾ ਕਿਵੇਂ ਏ, ਪਰ ਤੇਰੇ ਕਰਮ ਦੁਹਾਗਣਾਂ ਵਾਲੇ ਨੇ, ਦੱਸ ਉਹ ਪਿਆਰਾ ਰਿੱਝੇਗਾ ਕਿਵੇਂ, ਕਿਵੇਂ ਉਸ ਨਾਲ ਮਾਨਣਾ ਹੋਏਗਾ? ਪੁੱਛਤ ਪਥਕ ਤੇ ਕਹਿੰਦੇ ਤਹ ਮਾਰਗ ਨਾ ਧਾਰੇ ਪਗ। ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਰਸਤਾ ਪੁੱਛਦਾ ਏਂ, ਉਸ ਮਾਰਗ ਤੇ ਕਦਮ ਨਹੀਂ ਧਰਦਾ, ਚੱਲਦਾ ਨਹੀਂ ਏਂ। ਦੱਸ ਨਾ ਫਿਰ ਗੱਲਾਂ ਦੇ ਨਾਲ ਉਸ ਪ੍ਰੀਤਮ ਦੇ ਦੇਸ ਪਹੁੰਚਾਂਗੇ ਕਿਵੇਂ? ਇਹ ਮਤ ਸੋਚਣਾ ਕਿ ਸਿਰਫ ਐਸ ਵਾਰੀ ਹੀ ਹੈ। ਆਪ ਜੀ ਅੱਜ ਹੀ ਨਹੀਂ ਹੋ। ਹੋ ਸਕਦਾ ਏ ਪਿਆਰੇ ਨਾਨਕ ਜੀ ਜਦੋਂ ਜੋਤ ਸਰੂਪੀ ਪ੍ਰਗਟ ਹੋਏ ਹੋਣਗੇ, ਆਪ ਜੀ ਉਹਨਾਂ ਦੇ ਕੋਲ ਵੀ ਬੈਠੇ ਹੋਵੋ, ਆਪ ਜੀ ਨੇ ਉਸ ਪਿਆਰੇ ਦੀ ਮਹਿਮਾ ਵੀ ਸੁਣੀ ਹੋਵੇ। ਹੋ ਸਕਦਾ ਏ ਸਾਡੇ ਚੋਂ ਕੋਈ ਉਹਨਾਂ ਨੂੰ ਕੁਰਾਹੀਆ ਕਹਿਣ ਵਾਲਿਆਂ 'ਚ ਵੀ ਖਲੋਤਾ ਹੋਵੇ। ਬੇਅੰਤ ਕੁਝ ਹੋ ਸਕਦਾ ਹੈ। ਹੋ ਸਕਦਾ ਹੈ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਮਹਾਤਮਾ ਬੁੱਧ ਵੀ ਆਪ ਜੀ ਦੇ ਕੋਲੋਂ ਗੁਜ਼ਰੇ ਹੋਣ। ਬੇਅੰਤ ਸਾਧੂ ਆਪ ਜੀ ਦੇ ਕੋਲੋਂ ਗੁਜ਼ਰੇ ਹੋਣ। ਹਰ ਵਾਰਾਂ ਜਿਵੇਂ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਗੁਜ਼ਰ ਚੱਲੇ ਹਾਂ, ਇਦਾਂ ਹੋ ਸਕਦਾ ਹੈ ਬੇਅੰਤ ਵਾਰਾਂ ਸਾਡੇ